ਕੀ ਕਹੋਗੇ ਜੀ, ਸੰਗਤਾਂ ਨੂੰ ਕੀ ਸੰਦੇਸ਼ਾ ਦਿਓਗੇ?
ਮਹਾਰਾਜ ਜੀ, ਇਹ ਜਿਹੜਾ ਸ੍ਰੀ ਮੁਕਤਸਰ ਸਾਹਿਬ ਇੱਕ ਐਸਾ ਇਤਿਹਾਸਕ ਸਥਾਨ ਹੈ, ਚਮਕੌਰ ਦੀ ਜੰਗ ਲੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਮਾਛੀਵਾੜੇ ਤੋਂ ਹੁੰਦੇ ਹੋਏ ਖਦਰਾਣੇ ਦੀ ਢਾਬ ਤੇ ਪਹੁੰਚੇ ਸੀ ਤੇ ਪਿੱਛੋਂ ਵਜੀਦ ਖਾਨ ਚੜ੍ਹ ਕੇ ਆਇਆ। ਉੱਥੋਂ ਭਾਈ ਮਹਾ ਸਿੰਘ ਹੋਣੀ ਬੇਦਾਵਾ ਦੇ ਕੇ ਆ ਗਏ ਸੀ ਤੇ ਝਬਾਲ ਪਿੰਡ ਦੇ ਰਹਿਣ ਵਾਲੀ ਮਾਤਾ ਭਾਗੋ, ਜਿਹਦੇ ਦੋ ਭਰਾ ਭਾਈ ਰਾਮ ਸਿੰਘ ਤੇ ਭਾਗ ਸਿੰਘ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਮੁਕਤਾ ਫੌਜ ਵਿੱਚ ਸੀ। ਮੁਕਤਾ ਫੌਜ ਤਿੰਨ ਪ੍ਰਕਾਰ ਦੀ ਗੁਰੂ ਕੋਲ ਫੌਜ ਸੀ। ਇੱਕ ਤਨਖਾਹੀਆ ਫੌਜ ਜਿਹੜੀ ਤਨਖਾਹ ਲੈ ਕੇ ਲੜਦੀ ਸੀ, ਇੱਕ ਉਹ ਫੌਜ ਸੀ ਜਿਹੜੀ ਗ੍ਰਹਿਸਤੀ ਫੌਜ ਘਰਾਂ ਤੋਂ ਜਾਂਦੀ ਸੀ, ਜੰਗਾਂ ਯੁੱਧਾਂ ਦਾ ਮਾਹੌਲ ਜਦੋਂ ਹੁੰਦਾ ਸੀ, ਫਿਰ ਜਦੋਂ ਸ਼ਾਂਤੀ ਹੋ ਜਾਂਦੀ ਸੀ ਤੇ ਛੁੱਟੀਆਂ ਲੈ ਕੇ ਘਰਾਂ ਨੂੰ ਆ ਜਾਂਦੀ ਸੀ। ਇੱਕ ਮੁਕਤਾ ਫੌਜ ਸੀ ਜਿਹੜੀ ਗੁਰੂ ਤੋਂ ਆਪਾ ਵਾਰਦੀ ਸੀ, ਗੁਰੂ ਨਾਲ ਜੀਣਾ ਤੇ ਗੁਰੂ ਨਾਲ ਮਰਨਾ। ਉਹ ਮੁਕਤਾ ਫੌਜ ਦੇ ਵਿੱਚ ਮਾਤਾ ਭਾਗੋ ਦੇ ਦੋ ਭਰਾ ਸੀ, ਭਾਗ ਸਿੰਘ ਤੇ ਰਾਮ ਸਿੰਘ। ਉਹਨੇ ਵੇਖਿਆ ਵੀ ਸਿੰਘ ਆਉਂਦੇ ਆ ਤੇ ਮੈਂ ਆਪਣੇ ਭਰਾਵਾਂ ਦੀ ਵੀ ਸੁੱਖ ਸਾਂਦ ਪੁੱਛਾਂ ਤੇ ਗੁਰੂ ਸਾਹਿਬ ਦੀ ਜੰਗ ਲੱਗੀ ਸੀ ਉਹਨਾਂ ਦੇ ਬਾਰੇ ਵੀ ਪੁੱਛਾਂ। ਜਦੋਂ ਉਹਨਾਂ ਨੂੰ ਪੁੱਛਿਆ ਮਹਾ ਸਿੰਘ ਹੁਣਾਂ ਨੂੰ, ਤੇ ਉਹਨਾਂ ਨੇ ਨੀਵੀਂ ਪਾ ਲਈ ਕਿ ਅਸੀਂ ਤੇ ਬੇਦਾਵਾ ਦੇ ਕੇ ਆ ਗਏ ਆ, ਜੰਗ ਜਾਰੀ ਆ, ਘੇਰਾ ਪਿਆ ਹੋਇਆ। ਉਹਨੇ ਲਾਹਨਤਾਂ ਦਿੱਤੀਆਂ, ਜ਼ਮੀਰ ਜਾਗੀ ਤੇ ਮਾਤਾ ਭਾਗੋ ਦੇ ਪੈਰ ਫੜੇ ਮਹਾ ਸਿੰਘ ਹੁਣਾਂ ਨੇ, ਬੇਨਤੀ ਕੀਤੀ ਵੀ ਤੁਸੀਂ ਬਖਸ਼ਾ ਸਕਦੇ ਹੋ। ਮਾਤਾ ਭਾਗੋ ਉੱਥੋਂ ਆਪਣਾ ਘਰ-ਬਾਰ ਛੱਡ ਕੇ ਤੇ ਇੱਥੇ ਗੁਰੂ ਸਾਹਿਬ ਜੀ ਦੇ ਪਿੱਛੇ ਪਿੱਛੇ ਆਏ। ਇਸ ਧਰਤੀ ਦੇ ਉੱਤੇ ਜੰਗ ਹੋਈ, ਵਜੀਦ ਖਾਨ ਹਾਰ ਗਿਆ ਤੇ ਗੁਰੂ ਸਾਹਿਬ ਜੀ ਦੀ ਫੌਜ ਜਿੱਤ ਗਈ। ਉਹਦੇ ਵਿੱਚ ਮਹਾ ਸਿੰਘ ਹੁਣੀ ਸ਼ਹੀਦ ਹੋ ਗਏ, ਪਰ ਬੀਬੀ ਭਾਗੋ ਨੇ ਆਪਣੇ ਭਰਾਵਾਂ ਨੂੰ ਬੇਨਤੀ ਕੀਤੀ ਸੀ।